ਸਾਹਿਬ ਵਾੜੀ, ਜਿੱਥੇ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕੀਰਤਨ ਦੁਆਰਾ ਹੋ ਰਹੇ ਹਨ ਅਤੇ ਨਾਲ ਦੀ ਨਾਲ ਹੀ ਨਾਲ ਇੱਥੇ ਆਸ ਵੈਲਫੇਅਰ ਸੁਸਾਇਟੀ ਵੱਲੋਂ ਬਲੱਡ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਭਾਰੀ ਸੰਗਤਾਂ ਬਲੱਡ ਡੋਨੇਟ ਕਰ ਰਹੀਆਂ ਨੇ। ਬਹੁਤ ਹੀ ਮ- ਸੰਗਤਾਂ ਉਤਸ਼ਾਹ ਨਾਲ ਇੱਥੇ ਆ ਕੇ ਬਲੱਡ ਡੋਨੇਟ ਕਰ ਰਹੀਆਂ ਹਨ। ਆਸ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਆਪਣਾ ਖੂਨਦਾਨ ਕੈਂਪ ਲਾਇਆ, ਕਿਵੇਂ ਖੂਨਦਾਨ ਕੈਂਪ ਆਪਣਾ?
ਜੀ, ਇਹ ਛੇਵਾਂ ਖੂਨਦਾਨ ਕੈਂਪ ਹੈ ਆਸ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ। ਸਾਡੇ ਨਾਲ ਅੱਜ ਜਿਹੜੀ ਟੀਮ ਸਹਿਯੋਗ ਕਰ ਰਹੀ ਹੈ, ਸੇਵਾ ਟੀਮ ਸੇਵਾ ਬਠਿੰਡਾ, ਉਹ ਸਹਿਯੋਗ ਕਰ ਰਹੇ ਨੇ। ਅੱਜ ਇਹ ਜਿਹੜਾ ਕੈਂਪ ਹੈ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀ ਖੁਸ਼ੀ ਦੇ ਵਿੱਚ ਲਾਇਆ ਗਿਆ ਹੈ। ਪਰ ਜਿਹੜੇ ਗੁਰੂ ਨਾਨਕ ਦੇਵ ਜੀ ਨੇ, ਸਾਡੇ ਸਿੱਖ ਧਰਮ ਦੇ ਪਹਿਲੇ ਮੋਢੀ ਨੇ, ਤੇ ਇਹ ਜਿਹੜਾ ਕੈਂਪ ਹੈ ਗੁਰਦੁਆਰਾ ਗੁਰੂ ਨਾਨਕ ਵਾੜੀ ਸਾਹਿਬ ਵਿਖੇ ਚੱਲ ਰਿਹਾ ਜੀ।
ਇੱਕ ਆਪਾਂ ਗਰਭਵਤੀ ਔਰਤਾਂ ਦੇ ਵਾਸਤੇ ਸੁੱਕਾ ਲੰਗਰ ਦਾ ਵੀ ਲੰਗਰ ਲਗਾਉਂਦੇ ਆ, ਉਹਦੇ ਵਿੱਚ ਵੀ ਆਪਾਂ?
ਜੀ ਹਾਂਜੀ, ਇੱਥੇ ਹੀ ਇਸੇ ਗੁਰੂ ਘਰ ਦੇ ਵਿੱਚ ਸਾਡੀ ਸੁਸਾਇਟੀ ਵੱਲੋਂ ਇੱਕ ਲੰਗਰ ਲਾਇਆ ਜਾਂਦਾ ਹੈ, ਜੋ ਕਿ ਗਰਭਵਤੀ ਮਹਿਲਾਵਾਂ ਵਾਸਤੇ ਹੁੰਦਾ ਹੈ। ਇਹ ਲੰਗਰ ਹੈ ਜਿਹੜਾ ਮਹੀਨੇ ਦੇ ਹਰ ਵੀਰਵਾਰ ਨੂੰ, ਅਖੀਰਲੇ ਵੀਰਵਾਰ ਨੂੰ ਲਾਇਆ ਜਾਂਦਾ ਹੈ। ਜੋ ਵੀ ਕੋਈ ਜ਼ਰੂਰਤਮੰਦ ਗਰਭਵਤੀ ਔਰਤ ਹੈਗੀ, ਉਹ ਸਾਡੇ ਨਾਲ ਸੰਪਰਕ ਕਰ ਸਕਦੀ ਹੈ ਜਾਂ ਗੁਰਦੁਆਰੇ ਦੇ ਵਿੱਚ ਆਪਣਾ ਨਾਮ ਲਿਖਵਾ ਸਕਦੇ ਨੇ, ਤੇ ਮਹੀਨੇ ਦੇ ਅਖੀਰਲੇ ਵੀਰਵਾਰ ਅਸੀਂ ਹਰ ਵੀਰਵਾਰ ਨਹੀਂ, ਅਖੀਰਲਾ ਵੀਰਵਾਰ ਜਿਹੜਾ ਹੁੰਦਾ, ਉਦੋਂ ਅਸੀਂ ਰਾਸ਼ਨ ਪ੍ਰੋਵਾਈਡ ਕਰਦੇ ਹਾਂ ਪ੍ਰੈਗਨੈਂਟ ਲੇਡੀਜ਼ ਨੂੰ।
ਗੁਰਦੁਆਰਾ ਸਾਹਿਬ ਦਾ ਨਾਮ ਵੀ ਦੱਸੋ।
ਗੁਰਦੁਆਰਾ ਗੁਰੂ ਨਾਨਕ ਵਾੜੀ ਸਾਹਿਬ, ਬੱਲਾ ਰਾਮ ਨਗਰ, ਬਠਿੰਡਾ ਜੀ।
Contact number?
Seven triple eight four zero six nine nine three.
Blood camp ਤੁਹਾਡਾ ਕਹਿਣਾ ਜੀ?
ਜੀ, ਇਹ ਛੇਵਾਂ ਬਲੱਡ ਕੈਂਪ ਹੈ ਜੀ ਇਸ ਟਾਈਮ ਤੇ।
ਕਦੋਂ ਕਦੋਂ ਲਗਾਉਣਾ ਕੈਂਪ?
ਜੀ, ਅਸੀਂ ਇਹ ਕਰਦੇ ਹੁੰਨੇ ਆ ਕਿ ਸਾਡੇ ਘਰ ਦੇ ਵਿੱਚ ਜਦੋਂ ਵੀ ਖੁਸ਼ੀ ਹੁੰਦੀ ਹੈ, ਸਾਡੇ ਬੱਚਿਆਂ ਦਾ ਜਨਮ ਦਿਨ ਜਾਂ ਸਾਡੇ ਫਾਦਰ ਸਾਹਿਬ ਕਾਮਰੇਡ ਮੱਖਣ ਸਿੰਘ ਜੀ ਐਮਐਲਏ ਰਹੇ ਨੇ ਬਠਿੰਡਾ ਦਿਹਾਤੀ ਤੋਂ ਦੋ ਵਾਰੀ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜਾਂ ਘਰ ਦੇ ਵਿੱਚ ਕਿਸੇ ਦਾ ਹੋਰ ਦਾ ਜਨਮ ਦਿਨ ਹੁੰਦਾ ਹੈ, ਤੇ ਅੱਜ ਸਾਡੇ ਗੁਰੂ ਨਾਨਕ ਦੇਵ ਜੀ ਸਭ ਤੋਂ ਵੱਡੇ ਗੁਰੂ ਸਾਡੇ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਵੀ ਅਸੀਂ ਇਹ ਬਲੱਡ ਕੈਂਪ ਲਗਾ ਰਹੇ ਹਾਂ।
ਇਹ ਸਨ ਰਿਤੂ ਸੇਵਾ ਜੀ, ਸਰਦਾਰ ਮੱਖਣ ਸਿੰਘ ਐਮਐਲਏ ਦੇ ਨੂੰਹ ਨੇ, ਜੋ ਹਰ ਖੁਸ਼ੀ ਦੇ ਇਹ ਬਲੱਡ ਕੈਂਪ ਲਗਾਉਂਦੇ ਹਨ। ਅੱਜ ਵੀ ਇਹਨਾਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਖੂਨਦਾਨ ਕੈਂਪ ਲਗਾਇਆ ਹੈਗਾ, ਜਿਹਦੇ ਵਿੱਚ ਭਾਰੀ ਸੰਗਤਾਂ ਆ ਕੇ ਰੂਪ ਵਿੱਚ ਸੰਗਤਾਂ ਆ ਕੇ ਇੱਥੇ ਬਲੱਡ ਡੋਨੇਟ ਕਰ ਰਹੀਆਂ ਹਨ। ਕੈਂਪ ਨੌਂ ਵਜੇ ਤੋਂ ਸਟਾਰਟ ਹੈ।
ਗੋਲ ਕਰਕੇ।
ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰੋਂ ਜਾ ਕੇ ਨਗਰ ਕੀਰਤਨ ਦਰਸ਼ਨ ਕਰਦੇ ਹਾਂ। ਅੰਦਰ ਕੀਰਤਨ ਦਰਬਾਰ ਸਜੇ ਹੋਏ ਨੇ, ਉਹਨਾਂ ਦੇ ਪ੍ਰਦਰਸ਼ਨ ਕਰਦੇ ਹਾਂ। ਸੰਗਤਾਂ ਬੜੇ ਉਤਸ਼ਾਹ ਨਾਲ ਇੱਥੇ ਲੰਗਰ ਦੀ ਸੇਵਾ ਕਰ ਰਹੀਆਂ ਨੇ। ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਸੰਗਤਾਂ ਨੂੰ ਕੀ ਦੇਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਬੰਸ ਸਿੰਘ, ਬਠਿੰਡਾ ਯੂਨੀਅਨ ਦਾ ਚੇਅਰਮੈਨ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਸਭ ਨੂੰ। ਮਾਲਕ, ਅੱਜ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ ਜੀ, ਉਹ ਮਨਾ ਰਹੇ ਆ ਬੜੀ ਧੂਮ ਧਾਮ ਨਾਲ। ਬੜੀ ਸੰਗਤ ਆਈ ਹੈ, ਬੜੀ ਸ਼ਰਧਾ ਭਾਵਨਾ ਨਾਲ ਕੰਮ ਚੱਲ ਰਿਹਾ ਹੈ। ਗੁਰੂ ਕਾ ਲੰਗਰ ਬਣਿਆ ਹੈ। ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸੀ ਸਰਦਾਰ ਹਰਬੰਸ ਸਿੰਘ ਜੀ, ਸੀਨੀਅਰ ਮੀਤ ਪ੍ਰਧਾਨ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਉੱਤੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਜੀ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਆਪ ਜੀ ਸੰਗਤਾਂ ਸਾਰੀਆਂ ਸੇਵਾ ਰਲ ਮਿਲ ਕੇ ਕਰ ਰਹੀਆਂ, ਸਭ ਨੂੰ ਚੜ੍ਹਦੀ ਕਲਾ ਰੱਖੇ ਮਹਾਰਾਜ, ਖੁਸ਼ੀਆਂ ਭਰਿਆ ਦਿਨ ਵਾਸਤੇ ਅਗਲਾ ਆਉਣ ਵਾਲਾ ਸਾਲ ਸੁਖੀਆਂ ਸੁਖੀਆਂ ਪ੍ਰਾਪਤੀ ਹੋਵੇ। ਸਭ ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਤੁਸੀਂ ਦੇਖ ਸਕਦੇ ਹੋ ਇੱਥੇ ਗੁਰੂ ਕੇ ਲੰਗਰਾਂ ਦਾ ਕਮਾਨ ਹੋ ਰਿਹਾ।
ਸੰਗਤਾਂ ਬੜੇ ਹੀ ਉਤਸ਼ਾਹ ਨਾਲ ਲੰਗਰ ਦੀ ਸੇਵਾ ਕਰ ਰਹੀਆਂ ਨੇ। ਦੇਖ ਸਕਦੇ ਹੋ, ਸੰਗਤਾਂ ਬੜੇ ਉਤਸ਼ਾਹ ਨਾਲ ਲੰਗਰ ਦੀ ਸੇਵਾ ਕਰ ਰਹੀਆਂ ਹਨ। ਹੁਣ ਅਸੀਂ ਦਰਬਾਰ ਸਾਹਿਬ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਰਸ ਭਿੰਨਾ ਕੀਰਤਨ ਚੱਲ ਰਿਹਾ ਤੇ ਸੰਗਤਾਂ ਬੜੇ ਹੀ ਸ਼ਾਂਤ ਸੁ- ਸ਼ਾਂਤ ਹੋ ਕੇ ਕੀਰਤਨ ਦਾ ਆਨੰਦ ਲੈ ਰਹੀਆਂ ਨੇ।
ਸਤਿਨਾਮ ਪੜ ਮੰਤਰ ਸੁਣਾਇਆ, ਸਤਿਨਾਮ ਪੜ ਮੰਤਰ ਸੁਣਾਇਆ। ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ। ਸਤਿਨਾਮ ਪੜ ਮੰਤਰ ਸੁਣਾਇਆ, ਸਤਿਨਾਮ ਪੜ ਮੰਤਰ ਸੁਣਾਇਆ। ਸਤਿਨਾਮ ਪੜ ਮੰਤਰ ਸੁਣਾਇਆ, ਸਤਿਨਾਮ ਪੜ ਮੰਤਰ ਸੁਣਾਇਆ।
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਕਲ ਤਾਰਨ
ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਨਾਨਕ ਆਇਆ, ਨਾਨਕ ਆਇਆ,
ਨਾਨਕ ਆਇਆ, ਨਾਨਕ ਆਇਆ, ਨਾਨਕ ਆਇਆ, ਨਾਨਕ ਆਇਆ, ਨਾਨਕ ਆਇਆ, ਨਾਨਕ ਆਇਆ, ਨਾਨਕ ਆਇਆ, ਨਾਨਕ ਆਇਆ।
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ
ਆਇਆ, ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ
ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਕਲ ਯੁਗ ਬਾਬੇ, ਕਲ ਯੁਗ ਬਾਬੇ,
ਕਲ ਯੁਗ ਬਾਬੇ, ਕਲ ਯੁਗ ਬਾਬੇ, ਕਲ ਯੁਗ ਬਾਬੇ
ਤਾਰਿਆ,
ਕਲ ਯੁਗ ਬਾਬੇ ਤਾਰਿਆ।
ਸਤਿਨਾਮ ਪੜ ਮੰਤਰ ਸੁਣਾਇਆ,
ਸਤਿਨਾਮ ਪੜ ਮੰਤਰ ਸੁਣਾਇਆ,
ਸਤਿਨਾਮ ਪੜ
ਮੰਤਰ ਸੁਣਾਇਆ, ਸਤਿਨਾਮ ਪੜ ਮੰਤਰ ਸੁਣਾਇਆ।
ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਨਾਨਕ ਆਇਆ। ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ।
ਗੁਰੂ ਨਾਨਕ, ਆਇਆ। ਸਾਰੀ ਸੰਗਤ ਇੱਕ ਵਾਰ ਦਸਵੰਧ ਗੁਰੂ ਗੁਰੂ ਦੀ ਹਾਜ਼ਰੀ ਲਵਾਓ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਸਾਰੇ ਸੰਗਤ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।